ਹਾਂਜੀ ਵੀਰ ਜੀ, ਸਵਾਗਤ ਆ ਆਪਣੇ YouTube channel ਤੇ ਵੀਰ ਜੀ। ਅੱਜ ਤੁਹਾਡੇ ਸਾਹਮਣੇ ਤਿੰਨ ਟਰੈਲੇ ਲੈ ਕੇ ਆਏ ਆ ਵੀਰ ਜੀ, ਦੋ ਬਾਰਾਂ ਸਾਢੇ ਛੇ, ਇੱਕ ਚੌਦਾਂ ਸੱਤ। ਵੀਰ ਜੀ, ਚੌਦਾਂ ਸੱਤ ਟਰੈਲਾ ਯੂਪੀ ਜਾਣਾ ਜੀ, ਅਲੀਗੜ੍ਹ ਸਾਈਡ, ਡਬਲ ਜੈਕ ਦੇ ਵਿੱਚ ਰੈਡੀ ਹੋਇਆ ਵੀਰ ਜੀ। ਰੇਲ ਦਾ ਐਕਸਲ ਪਾਇਆ ਇਹਨੂੰ, ਦਸ ਇੰਚੀ ਚਾਸੀ, ਮੱਛੀ ਹੁੱਕ ਸਾਢੇ ਤਿੰਨ ਇੰਚੀ, ਗੋਲ ਹੁੱਕ ਪੈ ਰਹੀ ਆ, ਸਵਾ ਦੋ ਫੁੱਟ ਬਾਡੀ ਆ, ਬਾਡੀ ਤੇ ਗੋਲ ਪੈਪ ਆ ਤੇ ਉੱਪਰ ਲੇਜ਼ਰ ਕਟਿੰਗ ਵਾਲਾ ਪਲਾਜ਼ਮਾ ਕਟਿੰਗ ਬਿੱਡ ਲੱਗਿਆ ਹੋਇਆ ਢਾਈ ਫੁੱਟ, ਬਿੱਡ ਤੇ ਜਾਲੀ ਵੀ ਲੱਗੀ ਹੋਈ ਆ। ਡਬਲ ਟਾਇਰ ਦੇ ਵਿੱਚ ਰੈਡੀ ਹੋਇਆ ਵੀਰ ਜੀ, ਦਸ ਇੰਚੀ ਚਾਸੀ, ਚਾਰ ਦੋ ਦੇ ਬੱਤੇ, ਡਬਲ ਜੈਕ ਰੇਲ ਵਾਲਾ ਐਕਸਲ ਪੈ ਰਿਹਾ, ਵੀਲ ਕੱਪ ਪਾਣੇ ਰਹਿ ਰਹੇ ਨੇ ਇਹਨੂੰ ਤੇ ਆਪਣਾ ਫਾਰ ਡਾਲਾ ਆ ਵਿੱਚੋਂ ਖੁੱਲ੍ਹਣ ਵਾਲਾ। ਇਹ ਟਰੈਲੇ ਦੀ ਕੀਮਤ ਦੋ ਲੱਖ ਚਾਲੀ ਹਜ਼ਾਰ ਰੁਪਏ ਦਾ ਦਿੱਤਾ ਆਪਾਂ ਬਾਈਆਂ ਨੇ, ਤਰਪਾਲ ਵਾਲਾ ਪਾਈਪ ਵੀ ਨਹੀਂ ਲਵਾਇਆ। ਤੇ ਕਿਸੇ ਨੇ ਵੀ ਆਰਡਰ ਕਰਨਾ ਹੋਵੇ, ਆਪਾਂ ਜ਼ਰੂਰ ਹਰੇਕ ਤਰ੍ਹਾਂ ਦਾ ਟਰੈਲਾ ਆਰਡਰ ਕਰਦੇ ਹਾਂ ਵੀਰ ਜੀ। ਇਹ ਬਾਰਾਂ ਸਾਢੇ ਛੇ ਟਰੈਲੇ ਤੋਂ ਦੋ ਤਿਆਰ ਹੋਏ ਨੇ ਵੀਰ ਜੀ, ਦੋਨਾਂ ਦੀ ਕੀਮਤ ਇੱਕ ਲੱਖ ਅੱਸੀ ਅੱਸੀ ਹਜ਼ਾਰ ਰੁਪਏ ਆ। ਮੱਛੀ ਹੁੱਕ ਅੱਠ ਇੰਚੀ ਚਾਸੀ ਆ, ਦੋ ਫੁੱਟ ਬਾਡੀ, ਢਾਈ ਫੁੱਟ ਬਿੱਡ, ਬਿੱਡ ਤੇ ਜਾਲੀ ਲੱਗੀ ਹੋਈ ਆ, ਪਲਾਜ਼ਮਾ ਕਟਿੰਗ ਵਾਲਾ ਬਿੱਡ ਆ, ਪੰਜਾਹ ਚਾਰ ਦੀ I S I mark angle ਲੱਗ ਰਹੀ ਆ, ਚਾਰ ਇੰਚੀ ਦਸ ਨਟੀ ਹੱਬ ਵਾਲਾ ਹਿੱਸਾ, ਵੀਲ ਕੱਪ ਪੈ ਰਹੇ ਨੇ ਵਧੀਆ ਤੇ ਵਿੱਚੋਂ ਖੁੱਲ੍ਹਣ ਵਾਲਾ ਡਾਲਾ ਆ, ਪੰਜ ਐਮ ਐਮ ਦਾ ਫਰਸ਼ ਲੱਗ ਰਿਹਾ ਟਰੈਲੇ ਨੂੰ। ਇਹ ਟਰੈਲੇ ਦੀ ਕੀਮਤ ਇੱਕ ਲੱਖ ਅੱਸੀ ਹਜ਼ਾਰ ਰੁਪਏ ਆ। ਬਹੁਤ ਹੀ ਸੋਹਣਾ ਟਰੈਲਾ ਤਿਆਰ ਹੋ ਰਿਹਾ। ਇੱਧਰਲੋਂ ਲੁੱਕ ਚੈੱਕ ਕਰੋ, ਜੌਨ ਡੀਅਰ ਗ੍ਰੀਨ ਕਲਰ ਤੇ ਰੈੱਡ ਕਲਰ ਦੇ ਵਿੱਚ ਰੈਡੀ ਹੋਇਆ ਵੀਰ ਜੀ। ਕਿਸੇ ਵੀ ਵੀਰ ਨੇ ਲੈਣਾ, ਰੈੱਡ ਕਲਰ ਦੇ ਵਿੱਚ ਟਰੈਲਾ ਰੈਡੀ ਹੋਇਆ ਹੋਇਆ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ, ਬਾਰਾਂ ਸਾਢੇ ਛੇ, ਵੀਹ ਤੋਂ ਇੱਕੀ ਕੁਇੰਟਲ weight ਆ, ਅੱਠ ਇੰਚੀ ਚਾਸੀ ਮੱਛੀ ਹੁੱਕ ਦੇ ਵਿੱਚ ਰੈਡੀ ਹੋ ਰਿਹਾ। ਕਿੰਨਾ ਸੋਹਣਾ ਟਰੈਲਾ ਤਿਆਰ ਹੋ ਰਿਹਾ, ਇਹ ਦੇਖੋ ਵੀਰ ਜੀ। ਆਪਣੇ ਕੋਲ ਹਰੇਕ ਤਰ੍ਹਾਂ ਦਾ ਟਰੈਲਾ ਮਿਲਦਾ, ਕਿਸੇ ਵੀ ਬਾਈ ਨੇ ਕਿਸੇ ਵੀ ਤਰ੍ਹਾਂ ਦਾ ਟਰੈਲਾ ਤਿਆਰ ਕਰਵਾਉਣਾ ਹੋਵੇ ਆਪਣੇ ਤੋਂ ਜ਼ਰੂਰ ਕਰਵਾ ਸਕਦਾ ਜੀ। ਆਪਣੇ ਨੰਬਰ ਸਕਰੀਨ 'ਤੇ ਵੀ ਸ਼ੋਅ ਹੋ ਰਿਹਾ। ਆਪਣਾ ਅੰਬਾਲੇ ਤੋਂ ਭੇਵੇ ਰੋਡ 'ਤੇ ਪਿੰਡ ਆ ਆਦੋ ਮਾਜਰਾ। ਆਪਾਂ ਹਰੇਕ ਤਰ੍ਹਾਂ ਦਾ ਟਰੈਲਾ ਤਿਆਰ ਕਰਦੇ ਹਾਂ। ਓਕੇ ਵੀਰ ਜੀ, ਧੰਨਵਾਦ ਜੀ।